ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਹਾਂਜੀ ਹਾਂਜੀ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦੀ ਸਰਕਾਰ ਮੁਰਦਾਬਾਦ, ਦੇ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦਾ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਕਿਸਾਨ ਏਕਤਾ।
ਸੰਯੁਕਤ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਦਾ ਟਰੰਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਮਰ ਗਿਆ, ਹਾਏ ਹਾਏ
ਹਾਏ ਹਾਏ ਹਾਏ।
ਟਰੰਪ ਮਰ ਗਿਆ, ਹਾਏ ਹਾਏ
ਹਾਏ ਹਾਏ ਹਾਏ ਹਾਏ।
ਸਾਰੇ ਪਿੱਟੋ, ਹਾਏ ਹਾਏ
ਹਾਏ ਹਾਏ ਹਾਏ ਹਾਏ।
ਕਿਸਾਨਾਂ ਲੁੱਟਣ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ।
ਮੋਦੀ ਦਾ ਟਰੰਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਦਾ ਟਰੰਪ ਮੁਰਦਾਬਾਦ, ਹਾਏ ਹਾਏ
ਮੁਰਦਾਬਾਦ। ਹਾਏ ਹਾਏ ਹਾਏ।
ਹੱਕਾਂ ਲਈ ਜੋ ਲੜਦੇ ਲੋਕ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹਰ ਵਾਦੇ ਜਾਣੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਚਾਰ ਸੌ ਵੀਹ ਟੱਕ ਦਿਆਂਗੇ,
ਹੁਣ ਤੇ ਗੋਡਾ ਰੱਖ ਦਿਆਂਗੇ।
ਹੱਕਾਂ ਲਈ ਜੋ ਲੜਦੇ ਲੋਕ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਲ ਵੱਧਦੇ ਜਾਣੇ।
ਉਹ ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਟਰੰਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਕਰਤਾਰ ਸਿੰਘ ਵਲਟੋਹਾ ਜੀ, ਉਹਨਾਂ ਕਿਸਾਨ ਸਭਾ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਥੇ ਖਡੂਰ ਸਾਹਿਬ ਦੇ ਚੌਂਕ 'ਚ ਭਾਰਤ ਦੇ ਸੱਦੇ ਤੇ ਅ, ਸਾਰੇ ਹੀ ਭਾਰਤ 'ਚ ਅਮਰੀਕੀ ਰਾਸ਼ਟਰਪਤੀ ਟਰੰਪ ਤੇ ਭਾਰਤ ਦੇ ਰਾਜ ਪ੍ਰਧਾਨ ਮੰਤਰੀ ਮੋਦੀ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੁਤਲੇ ਫੂਕੇ ਗਏ ਆ। ਇਹਦਾ ਮੁੱਖ ਕਾਰਨ ਆ ਵੀ ਆਪਾਂ ਸਮਝਦੇ ਹਾਂ ਵੀ ਟਰੰਪ ਜਿਹੜਾ ਉਹ ਦੁਨੀਆ ਦੇ ਵੱਡੇ ਸਰਮਾਏਦਾਰਾਂ ਦਾ ਆਗੂ ਆ। ਉਹ ਚਾਹੁੰਦੇ ਆ ਵੀ ਭਾਰਤ ਦੀ ਖੇਤੀ ਤੇ ਵੀ ਕਬਜ਼ਾ ਕਰੀਏ ਤੇ ਅਮਰੀਕਾ ਦੇ ਵਿੱਚੋਂ ਮਾਲ ਜਿਹੜਾ ਖੇਤੀ ਦਾ ਜਾਂ ਹੋਰ ਇਦਾਂ ਦਾ ਉਹ ਭਾਰਤ ਵਿੱਚ ਸੁੱਟਿਆ ਜਾਵੇ, ਤਾਂ ਕਿ ਇੱਥੋਂ ਦੀ ਜਿਹੜੀ ਕਿਸਾਨੀ ਦੀ ਉਪਜ ਆ ਉਹਨੂੰ ਮਾਰਕੀਟ ਚੋਂ ਬਾਹਰ ਕਰਕੇ ਇੱਥੋਂ ਦੇ ਕਿਸਾਨ ਨੂੰ ਰੋਲਿਆ ਜਾਵੇ ਤੇ ਇਹਦੀ ਜ਼ਮੀਨ ਖਰੀਦ ਲਈ ਜਾਵੇ। ਮੋਦੀ ਦੇ ਗੁੱਸਾ ਇਹ ਆ ਵੀ ਇਹ ਟਰੰਪ ਦੇ ਵਿਰੁੱਧ ਇੱਕ ਅੱਖਰ ਨਹੀਂ ਬੋਲਦਾ।
ਇਹ ਸਾਡੇ ਦੇਸ਼ ਦਾ ਮੁਖੀ ਆ, ਡੇਢ ਅਰਬ ਦੀ ਆਬਾਦੀ ਵਾਲੇ ਦੇਸ਼ ਦਾ ਮੁਖੀ ਆ, ਔਰ ਇਹਨੂੰ ਚਾਹੀਦਾ ਜੁਰਤ ਨਾ ਕੋ ਕਰਨਾ ਵੀ ਮੈਂ ਆਪਦੇ ਦੇਸ਼ ਦਾ ਮੁਖੀ ਆ, ਮੈਂ ਤੇਰੀਆਂ ਧਮਕੀਆਂ ਤੋਂ ਨਹੀਂ ਡਰਦਾ, ਪਰ ਇਹ ਉਹ ਤੋਂ ਡਰਦਾ ਗੁੱਛੀ ਮਾਰ ਜਾਂਦਾ। ਇਸ ਕਰਕੇ ਅੱਜ ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠ ਗੁੱਸਾ ਕਿ ਸਾਡੇ ਦੇਸ਼ ਦਾ ਮੁਖੀ ਸਾਡੀ ਰਾਖੀ ਕਰਨ ਲਈ ਤਿਆਰ ਨਹੀਂ। ਇਹ ਅਮਰੀਕਾ ਦੇ ਜਿਹੜਾ ਹਲਕਾ ਹੋਇਆ ਰਾਸ਼ਟਰਪਤੀ ਆ, ਕਾਰਪੋਰੇਟਾਂ ਦਾ ਨੁਮਾਇੰਦਾ, ਉਹਦੇ ਅੱਗੇ ਸਿਰ ਸੁੱਟੀ ਖਲੋਤਾ। ਤੇ ਕੱਲ੍ਹ ਨੂੰ ਜੋ ਅਗਾਂਹ ਵੱਧਦਾ ਤੇ ਫਿਰ ਸਾਡੇ ਦੇਸ਼ ਦਾ ਨੁਕਸਾਨ ਆ, ਇੱਥੋਂ ਦੀ ਖੇਤੀ ਦਾ ਵੱਡਾ ਨੁਕਸਾਨ ਆ, ਇੱਥੋਂ ਦੀ ਕਾਰਖਾਨੇ ਦਾ ਵੱਡਾ ਨੁਕਸਾਨ ਆ, ਮਜ਼ਦੂਰਾਂ ਦਾ ਵੱਡਾ ਨੁਕਸਾਨ ਆ, ਇੱਥੋਂ ਦੇ ਛੋਟੇ ਵਪਾਰੀਆਂ ਦੀ ਤਬਾਹੀ ਆ, ਉਹ ਸਾਨੂੰ ਮਨਜ਼ੂਰ ਨਹੀਂ। ਇਸ ਕਰਕੇ ਅੱਜ ਅਸੀਂ ਡਟੇ ਹਾਂ ਮੈਦਾਨ ਔਰ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਆਓ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਭਜਾਈਏ ਤੇ ਮਿਹਨਤਕਸ਼ ਲੋਕਾਂ ਦੀ ਜਿਹੜੇ ਆ ਉਹਦੀ ਮਿਹਨਤ ਦਾ ਮੁੱਲ ਜਿਹੜਾ ਉਹ ਪਾਉਣ ਲਈ ਆਪਾਂ ਅੱਗੇ ਵਧੀਏ। ਇਹ ਆ ਸਾਡਾ
ਅਗਲੇ ਅਗਲੇ ਮੁੱਦੇ ਜਥੇਬੰਦੀ ਵੱਲੋਂ ਕੋਈ?
ਅਗਲਾ ਮੁੱਦਾ ਜੀ, ਸੰਯੁਕਤ ਕਿਸਾਨ ਮੋਰਚੇ ਵੱਲੋਂ ਚੌਵੀ ਨੂੰ ਸਮਰਾਲੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ।
ਹਾਂਜੀ।
ਉਹ ਆ ਪੰਜਾਬ ਦੀ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ।
ਹਾਂਜੀ।
ਭਾਵੇਂ ਇਹਨਾਂ ਪੱਤਰ ਕੱਢਿਆ ਵੀ ਉੱਤੇ ਰੋਕ ਲਾਈ ਆ, ਪਰ ਉਹਨੂੰ ਜਿੱਦਾਂ ਪਾਸ ਕੀਤਾ ਸੀ ਕੈਬਨਿਟ ਦੇ ਵਿੱਚ, ਅਸੈਂਬਲੀ 'ਚ, ਉਸੇ ਤਰ੍ਹਾਂ ਹੀ ਵਾਪਸ ਰੱਦ ਕਰਨ ਲਈ ਵੀ, ਜਿੱਦਾਂ ਤਿੰਨ ਕਾਨੂੰਨ ਵਾਪਸ ਕਰਾਏ ਸੀ, ਉਸੇ ਤਰ੍ਹਾਂ ਸਰਕਾਰ ਨੂੰ ਕੈਬਨਿਟ ਦੀ ਮੀਟਿੰਗ ਕਰਨੀ ਪੈਣੀ ਆ।
ਹਾਂਜੀ।
ਸਾਡੇ ਨਾਲ ਧੋਖਾ ਨਾ ਹੋਵੇ, ਸਾਨੂੰ ਇਤਬਾਰ ਨਹੀਂ। ਇਸ ਕਰਕੇ ਜਿੰਨਾ ਚਿਰ ਉਸੇ ਤਰ੍ਹਾਂ ਵਾਪਸ ਨਹੀਂ ਕਰਦਾ, ਉਹ ਸੰਘਰਸ਼ ਜਾਰੀ ਰਹਿਣਾ। ਚੌਵੀ ਅਗਸਤ ਨੂੰ ਸਮਰਾਲੇ ਦੇ ਵਿੱਚ ਬਹੁਤ ਵੱਡੀ ਰੈਲੀ ਸੰਯੁਕਤ ਕਿਸਾਨ ਮੋਰਚਾ ਕਰੂਗਾ ਤਾਂ ਕਿ ਭਗਵੰਤ ਮਾਨ ਦੀ ਸਰਕਾਰ ਨੂੰ ਕੰਨ ਕੀਤੇ ਜਾ ਸਕਣ, ਕੋਈ ਜੁਰਤ ਨਾ ਕਰੇ।
ਧੰਨਵਾਦ।
ਮੇਰਾ ਨਾਮ ਸੂਬੇਦਾਰ ਸੁਲੱਖਣ ਸਿੰਘ ਮਢਾਲਾ, ਉਗਰਾਹਾਂ ਜਥੇਬੰਦੀ ਬਲਾਕ ਪ੍ਰਧਾਨ ਖਡੂਰ ਸਾਹਿਬ ਤੋਂ।
ਆਈ ਨਹੀਂ। ਤੇ ਸਰ, ਕੀ ਮੁੱਦੇ ਤੇ ਅੱਜ ਇਕੱਠੇ ਹੋਏ ਆ ਸਾਰੀ ਜਥੇਬੰਦੀਆਂ?
ਇਹ ਮੁੱਦੇ ਤੇ ਇਕੱਠਿਆਂ ਸੰਯੁਕਤ ਮੋਰਚੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਤੇਰਾਂ ਤਰੀਕ ਨੂੰ, ਇਹਦੇ ਵਿੱਚ ਭਗਵੰਤ ਮਾਨ, ਮੋਦੀ ਤੇ ਟਰੰਪ ਦਾ ਪੁਤਲਾ ਫੂਕਣਾ ਸੀ।
ਹਾਂਜੀ।
ਭਗਵੰਤ ਮਾਨ ਦਾ ਪੁਤਲਾ ਅਸੀਂ ਅਜੇ ਕਰਕੇ ਨਹੀਂ ਫੂਕਿਆ, ਉਹ ਥੋੜ੍ਹੀ ਜਿਹੀ ਬੈਕ ਲੈ ਗਿਆ ਵਾ ਲੈਂਡ ਪਾਲਿਸੀ ਤੋਂ, ਪਿੱਛੇ ਹਟ ਗਿਆ।
ਹਾਂਜੀ।
ਇਹ ਕਰਕੇ ਅੱਜ ਅਸੀਂ ਮੋਦੀ ਦਾ ਤੇ ਟਰੰਪ ਦਾ ਪੁਤਲਾ ਜਿਹੜਾ ਫੂਕਿਆ ਵਾ, ਇਹ ਉਹ ਜਿਹੜੀਆਂ ਪਿੱਛੇ ਡਬਲਯੂ ਟੀ ਦੇ ਨਾਲ ਸਮਝੌਤੇ ਕੀਤੇ ਸੀਗੇ ਤੇ ਟਰੰਪ ਜਿਹੜਾ ਵਾ ਆਪਣੇ ਪ੍ਰੈਸ਼ਰ ਦੇ ਨਾਲ ਮੋਦੀ ਕੋਲੋਂ ਉਹ ਲਾਗੂ ਕਰਾਉਣੀਆਂ ਚਾਹੁੰਦਾ। ਜਿਸ ਤਰ੍ਹਾਂ ਲਓ ਕਣਕ ਝੋਨਾ ਦਾ ਮੇਰੇ ਕੋਲੋਂ ਖਰੀਦੋ, ਦੁੱਧ ਮੇਰੇ ਕੋਲੋਂ ਖਰੀਦੋ, ਨਿੱਕੇ ਨਿੱਕੇ ਧੰਦੇ ਜਿਹੜੇ ਆ ਸਾਰੇ ਭਾਰਤ 'ਚ ਬੰਦ ਹੋ ਜਾਣਗੇ ਜੇ ਉਹ ਟਰੰਪ ਆਪਣੀਆਂ ਸ਼ਰਤਾਂ ਲਾਗੂ ਕਰਾ ਜਾਂਦਾ।
ਹਾਂਜੀ।
ਇਸ ਕਰਕੇ ਅੱਜ ਪੂਰੇ ਭਾਰਤ ਦੇ ਵਿੱਚ ਟਰੰਪ ਦੇ ਜਿਹੜੇ ਪੁਤਲੇ ਫੂਕੇ ਮੈਸੇਜ ਦਿੱਤਾ ਵਾ ਕਿ ਇਹ ਤੇਰੀਆਂ ਜਿਹੜੀਆਂ ਨਿਕੰਮੀਆਂ ਚਾਲਾਂ ਵਾ, ਇਹ ਪਾਸ ਨਹੀਂ ਹੋਣ ਦਿਆਂਗੇ ਹਿੰਦੁਸਤਾਨ ਦੇ ਵਿੱਚ।
ਤੁਹਾਨੂੰ ਲੱਗਦਾ ਵਾ ਵੀ ਇਦਾਂ ਪੁਤਲੇ ਫੂਕਣ ਨਾਲ ਆਪਣੇ ਮਸਲੇ ਹੱਲ ਜਥੇਬੰਦੀ ਕਰਾ ਦਊਗੀ?
ਬਿਲਕੁਲ ਜੀ ਬਿਲਕੁਲ, ਸਾਨੂੰ ਸੌ ਪਰਸੈਂਟ ਵਿਸ਼ਵਾਸ ਵਾ ਕਿ ਇਹ ਜਿਹੜੀਆਂ ਸਰਕਾਰਾਂ ਵਾ ਨਾ, ਇਹ ਬਣਦੀਆਂ ਵੀ ਲੋਕਾਂ ਤੋਂ ਆ, ਲੋਕ ਹੀ ਇਹਨਾਂ ਨੂੰ ਚੁਣਦੇ ਹੈਗੇ ਤੇ ਲੋਕਾਂ ਦਾ ਰੋਜ਼ ਜਦੋਂ ਹੜ੍ਹ ਆਉਂਦਾ ਨਾ, ਫਿਰ ਇਹਨਾਂ ਸਰਕਾਰਾਂ ਨੂੰ ਗੋਡੇ ਟੇਕਣੇ ਪੈਂਦੇ ਆ ਜੀ। ਇਹ ਸਾਨੂੰ ਆਪਣੇ ਆਪ ਵਿਸ਼ਵਾਸ ਵਾ ਔਰ ਜਥੇਬੰਦੀਆਂ ਤੇ ਭਰੋਸਾ ਵਾ ਕਿ ਜਥੇਬੰਦੀਆਂ ਨੇ ਜਿਹੜਾ ਮੁੱਦਾ ਚੁੱਕ ਲਿਆ ਉਹਨੂੰ ਕਦੇ ਪਿਛਾਂਹ ਨਹੀਂ ਹਟਿਆ, ਉਹਨੂੰ ਅੱਗੇ ਲੈ ਕੇ ਜਾਣਗੀਆਂ। ਮੋਦੀ ਕੀ ਚੀਜ਼ ਆ ਇੱਥੇ? ਔਰੰਗਜ਼ੇਬ ਉਦੋਂ ਜਦੋਂ ਸਾਰੇ ਹਿੰਦੁਸਤਾਨ ਦੀ ਗੌਰ ਵੀ ਆਪਣੇ ਨਾਂ ਕਰਾ ਗਿਆ ਸੀਗਾ, ਤੇ ਔਰੰਗਜ਼ੇਬ ਨਹੀਂ ਇੱਥੇ ਰਿਹਾ, ਮੋਦੀ ਤੇ ਚੀਜ਼ ਹੀ ਕੋਈ ਨਹੀਂ।
ਧੰਨਵਾਦ।